ਮੈਂ ਗੁਰਪ੍ਰੀਤ ਸਿੰਘ ਸੇਖੋਂ ਬੋਲ ਰਿਹਾ ਜੀ। ਮੈਂ ਜੀ ਰੋਪੜ ਤੋਂ ਬੋਲ ਰਿਹਾ।
ਕੀ ਕਹਿਣਾ ਚਾਹੋਗੇ, ਜੋ ਕਿਸਾਨਾਂ ਵੱਲੋਂ ਵਿਰੋਧ ਹੋ ਰਿਹਾ ਭਾਜਪਾ ਦਾ, ਇਹਦੇ ਨਾਲ ਭਾਜਪਾ ਦੀ ਚੋਣ ਮੁਹਿੰਮ ਤੇ ਕੀ ਅਸਰ ਪਊਗਾ?
ਐਕਚੁਅਲੀ ਮੈਂ ਇਹ ਫੀਲ ਕਰਦਾ ਜੀ ਵੀ ਜਿਹੜਾ ਕਿਸਾਨ ਅੰਦੋਲਨ ਹੋ ਰਿਹਾ ਹੈ, ਇਹਦਾ ਅਸਰ ਡਾਇਰੈਕਟਲੀ ਤਾਂ ਬਹੁਤ ਜ਼ਿਆਦਾ ਪੈਣ ਵਾਲਾ ਨਹੀਂ, ਕਿਉਂਕਿ ਭਾਜਪਾ ਦੀ ਵੋਟ ਹੈ ਹੀ ਨਹੀਂ ਸੀ। ਸੋ ਇਸ ਤੋਂ ਇਲਾਵਾ ਬਜਾਏ ਸੜਕਾਂ ਤੇ ਬੈਠਣ ਦੇ, ਮੈਂ ਇਹ ਸਮਝਦਾ ਸੀ ਵੀ ਜੇ ਇਹ ਆਪਾਂ ਫਾਰਮਰ ਸਾਰੇ ਰਲ ਕੇ ਜਿਹੜੇ ਲੋਕ ਸਾਡੀ ਐਜੀਟੇਸ਼ਨ ਨੂੰ ਸਮਝਦੇ ਨਹੀਂ, ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੀਏ, ਤੇ ਜਿਹੜਾ ਸਾਡੇ ਖਿਲਾਫ ਐਂਟੀ ਫਾਰਮਰ ਸੈਂਟੀਮੈਂਟ ਹੈਗਾ ਆਲ ਓਵਰ ਦੀ ਕੰਟਰੀ, ਉਹ ਉਹ ਘੱਟ ਹੋਵੇ ਜਾਂ ਆਪਣੇ ਪੰਜਾਬ 'ਚ ਘੱਟ ਹੋਵੇ, ਤਾਂ ਕਿ ਜਿਹੜੇ ਏਰੀਆਜ਼ ਹੈਗੇ ਉਹਨਾਂ ਦੇ ਸ਼ਹਿਰਾਂ ਦੇ ਜਿੱਥੋਂ ਵੋਟ ਬੈਂਕ ਹੈ, ਉਹ ਸ਼ਾਇਦ ਘੱਟ ਹੋ ਸਕੇ।
ਹੂੰ